ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹੋਕੇ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਦੋਸਤੋ ਬਰਗਾੜੀ ਹੈ, ਇਹ ਤੋਂ ਇਲਾਵਾ ਮੱਲਕੇ ਇਹਦੇ ਨੇੜ ਦਾ ਪਿੰਡ ਹੈ। ਸਾਹੋਕੇ ਦੇ ਵਿੱਚੋਂ ਅੱਜ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਰੂਟੀਨ 'ਚ ਗਾਵਾਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਤਿੰਨ ਨਗ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੇ ਆ, ਇਹਨਾਂ 'ਚ ਇੱਕ ਝੋਟੀ ਵੀ ਤੁਹਾਨੂੰ ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਇਹਨਾਂ 'ਚੋਂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ ਤੇ ਆ ਕੇ ਜ਼ਰੂਰ ਦੇਖਿਓ, ਆਪਦੀ ਸਮਝ ਨਾਲ ਖਰੀਦਿਓ। ਨੰਬਰ ਬਾਈ ਦਾ ਸਕਰੀਨ ਉੱਤੇ ਮੈਂ ਚਲਾ ਦੂੰਗਾ। ਝੋਟੀ ਵੀ ਸੁਨੱਖੀ ਹੈ ਦੋਸਤੋ, ਸਿੰਗਾਂ ਵੱਲੋਂ ਵੀ, ਬਾਕੀ ਹਵਾਨੇ ਵੱਲੋਂ ਵੀ। ਤੇ ਖਾਸ ਗੱਲ ਜਿਹੜੀ ਮੱਝ ਦੀ ਮੈਨੂੰ ਲੱਗਦੀ ਹੁੰਦੀ ਹੈ, ਜਿਵੇਂ ਆਪਾਂ ਵੀਡੀਓ ਬਣਾ ਰਹੇ ਹਾਂ, ਓਪਰੇ ਘਰੇ ਆ ਤੇ ਓਪਰਾ ਬੰਦਾ ਨੇੜੇ ਆ, ਫਿਰ ਵੀ ਆਪਦੀ ਜੁਗਾਲੀ ਕਰ ਰਹੀ ਹੈ, ਗਾਲਾਂ ਕਰੀ ਜਾਂਦੀ ਹੈ। ਇਹਦਾ ਮਤਲਬ ਸੁਭਾਅ ਠੰਡਾ ਹੋਣਾ ਚਾਹੀਦਾ। ਸੋ ਇਹਨਾਂ ਚੋਂ ਇਲਾਵਾ ਇੱਕ ਵਾਈਟ ਰੰਗ ਦੇ ਵਿੱਚ ਇਹ ਵਹਿੜ ਹੈ, ਫਿਟਿੰਗ ਵਾਲਾ ਹਵਾਨਾ, ਸੋਹਣਾ ਢਾਂਚਾ, ਬਾਕੀ ਤੋਰ ਕੇ ਦਿਖਾ ਦਿਆਂਗੇ। ਸੋ ਇਹ ਵਹਿੜ ਵੀ for sale ਆ ਦੋਸਤੋ। ਨਾਲ ਤੇ ਨਾਲ ਇੱਕ ਬਿਲਕੁਲ ਤਾਜ਼ੀ ਸੂਈ ਵੀ ਗਾਂ ਜਿਹਨੇ ਵੱਛੀ ਨੂੰ ਜਨਮ ਦਿੱਤਾ ਹੈ, ਇਹ ਵੀ ਤੁਹਾਨੂੰ ਦਿਖਾਊਂਗਾ। ਪਰਾਲੀ ਨਾਲ ਦੋਸਤੋ ਥਾਂ ਪੋਲਾ ਹੋ ਜਾਂਦਾ ਤੇ ਮੱਲੋ ਮੱਲੀ ਜੀ ਕਰਦਾ ਪਸ਼ੂ ਦਾ ਵੀ ਬੈਠ ਕੇ ਆਰਾਮ ਕਰਾਂ, ਕਿਉਂਕਿ ਤਾਜ਼ਾ ਸੂਆ ਪਸ਼ੂ ਜਨਮ ਬੱਚੇ ਨੂੰ ਦਿੰਦਾ, ਉਹਦੇ ਨਾਲ ਥੋੜਾ ਬਹੁਤਾ ਥਕਾਵਟ ਵੀ ਮਹਿਸੂਸ ਕਰਦਾ ਰਹਿੰਦਾ। ਆਓ ਝੋਟੀ ਤੋਂ ਸ਼ੁਰੂਆਤ ਕਰੀਏ, ਫਿਰ ਦਿਖਾਊਂਗਾ ਵਾਈਟ ਰੰਗ ਦੇ ਵਿੱਚ ਇੱਕ ਬਹੁਤ ਸੋਹਣੀ ਇਹ ਵੈੜ ਜਿਹੜੀ ਢਾਂਚੇ ਵੱਲੋਂ ਵੀ ਤੁਹਾਨੂੰ ਫਿੱਟ ਆਉਣੀ ਹੈ ਤੇ ਰੰਗ ਰੂਪ ਪ੍ਰਮਾਤਮਾ ਵੱਲੋਂ ਦਿੱਤਾ ਇਹਨੂੰ ਸੋਹਣਾ ਹੈ। ਤੇ ਪਹਿਲੇ ਨੰਬਰ ਤੇ ਆਪਾਂ ਇਸ ਝੋਟੀ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਿਓ, ਤਸੱਲੀ ਆ ਕੇ ਤੁਸੀਂ ਕਰ ਸਕਦੇ ਹੋ। ਰਾਜੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਦੋ ਤਿੰਨ ਨਗ ਦਿਖਾ ਰਹੇ ਆ ਰਾਜੂ ਪਹਿਲੇ ਨੰਬਰ ਤੇ ਜਿਹੜੀ ਝੋਟੀ ਬਾਈ, ਕਿੰਨਵਾਂ ਸੂਆ ਹੈ?
ਹਾਂਜੀ ਬਾਈ। ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲਊ ਸੂਣ ਚ?
ਸੂਣ ਚ ਬਾਈ ਪੰਜ ਦਿਨ ਪਏ ਆ ਇਹਦੇ।
ਠੀਕ ਹੈ।
ਪਹਿਲਾਂ ਨੇ ਸਹੀ ਗਿਆਰਾਂ ਕਿਲੋ ਦੁੱਧ ਦਿੱਤਾ ਜੀ।
ਓਕੇ, ਕੀ ਡਿਮਾਂਡ ਰਹਿਣੀ ਹੈ ਬਾਈ?
ਇਹ ਡਿਮਾਂਡ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਤੋਰ ਗਏ ਇਹਨੂੰ ਆਪਾਂ। ਦੋਸਤੋ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ ਹੈ। ਮੂਰਤ ਵਰਗੀ ਝੋਟੀ ਹੈ, ਮੂੰਹ ਮੱਥੇ ਵੱਲੋਂ ਵੀ, ਢਾਂਚੇ ਵੱਲੋਂ ਵੀ ਤੇ ਥਣ ਹਵਾਨੇ ਵੱਲੋਂ ਵੀ। ਤੁਰੂਗੀ ਤੁਸੀਂ ਦੇਖ ਲਓਗੇ, ਸਿੰਗ ਬਹੁਤ ਸੋਹਣਾ ਦੋਸਤੋ। ਮੱਝ ਦਾ ਸੁਹੱਪਣ ਸਿੰਗ ਨਾਲ ਬਹੁਤਾ ਹੁੰਦਾ ਤੇ ਸਭ ਤੋਂ ਜ਼ਿਆਦਾ ਦੁੱਧ ਵਾਲੇ ਪਸ਼ੂ ਦੇ ਨੰਬਰ ਜਿਹੜੇ ਉਹ ਹਵਾਨੇ ਵੱਲੋਂ ਲੱਗਦੇ ਆ। ਹਵਾਨਾ ਇਹਦਾ ਫਿਟਿੰਗ ਵਾਲਾ ਗਾਵਾਂ ਵਾਂਗੂ ਬਿਲਕੁਲ ਤਿਆਰ ਹੈ। ਵਾਪਸ ਮੋੜੂਗਾ ਬਾਈ, ਸਾਹਮਣੇ ਸੂਰਜ ਪੈਂਦਾ, ਜਦੋਂ ਬੈਕ ਸਾਈਡ ਤੋਂ ਸੂਰਜ ਪਊਗਾ ਫਿਰ ਹਵਾਨਾ ਤੁਹਾਨੂੰ ਹੋਰ ਸੋਹਣਾ ਦਿਸੂਗਾ। ਸੋ ਇਹ ਪਹਿਲੇ ਨੰਬਰ ਤੇ ਦੂਜਾ ਸੂਆ ਝੋਟੀ, ਇੱਕ ਲੱਖ ਤੇ ਚਾਲੀ ਹਜ਼ਾਰ ਬਾਈ ਨੇ ਡਿਮਾਂਡ ਰੱਖੀ ਹੈ। ਮੌਕੇ ਤੇ ਮਾਨਤਾਨ ਆਏ ਭਰਾ ਦਾ ਹੋ ਜਾਣਾ। ਸੋ ਤੁਸੀਂ ਆ ਕੇ ਇਹਨੂੰ ਦੇਖਿਓ, ਪਸੰਦ ਕਰਿਓ ਜਿਹਨੂੰ ਜੱਚਦੀ ਹੈ। ਸੋਹਣਾ ਸਟਰਕਚਰ ਹੈ ਦੋਸਤੋ। ਸੋ ਇਹ ਤੋਂ ਬਾਅਦ ਚ ਤੁਹਾਨੂੰ ਦਿਖਾਉਣੇ ਆ ਵਾਈਟ ਰੰਗ ਦੇ ਵਿੱਚ ਬਹੁਤ ਸੋਹਣੀ ਵੱਛੀ ਆ। ਬਾਈ ਕੀ ਡਿਟੇਲ ਹੈ ਇਹਦੀ? ਕਿੰਨਵਾਂ ਸੂਆ?
ਇਹ ਦੂਜਾ ਸੂਆ ਬਾਈ।
ਠੀਕ ਹੈ।
ਠੀਕ ਹੈ ਜੀ।
Then ਹੂੰ
ਪਹਿਲਾਂ ਪਹਿਲਾਂ ਨੇ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਬਾਈ ਇਹਨੇ।
ਠੀਕ ਹੈ।
ਹਾਂਜੀ, ਸੈਕਸਰ ਸੀਮਨ ਤੋਂ ਗੱਭਣ, ਹਜੇ ਦਸ ਦਿਨ ਇਹਦੇ ਬਾਕੀ ਪਏ ਜੀ।
ਹੂੰ ਕੀ ਡਿਮਾਂਡ ਰਹਿਣੀ ਹੈ ਬਾਈ ਇਹਦੀ?
ਇਹਦਾ ਫੋਨ ਤੇ ਕਰਾਂਗੇ ਜੀ ਮੁੱਲ।
ਤੋਰ ਗਏ ਨੂੰ। ਦੋਸਤੋ ਰੇਟ ਫੋਨ ਤੇ ਹੈ, ਦਸ ਦਿਨ ਬਾਕੀ ਹੈ, ਸੂਆ ਦੂਜਾ ਹੈ।
ਬਹੁਤ ਸੋਹਣਾ ਰੰਗ ਹੈ। ਮੈਂ ਜਿਹੜੀਆਂ ਗਾਵਾਂ ਆਪਾਂ ਦੇਖਦੇ ਹਾਂ ਦੋਸਤੋ, ਨਾ ਤਾਂ ਕਈ ਗਾਵਾਂ ਜਿਹੜੀਆਂ ਬਹੁਤ ਵੱਡੇ ਕੱਦ 'ਚ ਹੁੰਦੀਆਂ, ਘਰੇਲੂ ਜਿਹਨੇ ਪਸ਼ੂ ਬੰਨ੍ਹ ਕੇ ਰੱਖਣੇ ਉਹਦੇ ਵਾਸਤੇ ਬੜੀ ਸੋਹਣੀ ਇਹਦੀ ਹਾਈਟ ਹੈ। ਹਵਾਨਾ ਅੱਗੋਂ ਚੰਗਾ ਤੇ ਪਿਛਾਂਹ ਤੁਸੀਂ ਇਹਦਾ ਹਵਾਨਾ ਦੇਖ ਲਓ, ਜੇ ਦਸ ਦਿਨਾਂ ਦੀ ਕੱਚੀ ਹੈ, ਫਿਟਿੰਗ ਵਾਲਾ ਹੀ ਰੱਖੂਗੀ ਜਿੰਨਾ ਵੀ ਬਣਾਊਗੀ, ਬਾਕੀ ਰੰਗ ਰੂਪ ਤਾਂ ਇਹਦਾ ਸੋਹਣਾ ਹੈਗਾ ਹੀ ਹੈ। ਸੋ ਜਿਹਨੇ ਬਰੀਡਿੰਗ ਤੇ ਕੰਮ ਕਰਨਾ ਦੋਸਤੋ, ਇਦਾਂ ਦੀ ਵਹਿੜ ਤੋਂ ਬੱਚੇ ਲਓ। ਇਹਨਾਂ ਜਿਹੜੇ ਇਦਾਂ ਦੀਆਂ ਵਹਿੜਾਂ ਵਾਈਟ ਰੰਗ 'ਚ ਖਾਸ ਕਰਕੇ ਇਹਨਾਂ ਦੀ ਮਾਰਕੀਟ ਦਾ ਰੇਟ ਆਮ ਵਹਿੜਾਂ ਨਾਲੋਂ ਵੱਧ ਮਿਲਦਾ ਫਿਰ, ਜੇ ਕਿਸੇ ਭਰਾ ਨੇ ਕੋਈ ਪਸ਼ੂ ਤਿਆਰ ਕਰਕੇ ਵੇਚਣਾ ਹੁੰਦਾ। ਤੇ ਬਾਕੀ ਸੋਹਣਾ ਵੀ ਪਸ਼ੂ ਲੱਗਦਾ। ਸੋ ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਵਹਿੜ ਦਿਖਾ ਰਹੇ ਹਾਂ। ਪੂਰਾ ਨਰੋਆ ਢਾਂਚਾ ਹੈ, ਚੌੜਾਈ ਢਾਂਚੇ ਦੀ ਫੁੱਲ ਹੈ, ਹਾਈਟ ਚੰਗੀ ਹੈ, ਲੰਬਾਈ ਚੰਗੀ ਹੈ। ਸੋ ਰੰਗ ਰੂਪ ਇਹਦਾ ਤੁਸੀਂ ਦੇਖ ਲਓ ਫਿਰ। ਬਾਕੀ ਖੜਦੀ ਹੈ ਤਾਂ ਲੱਤਾਂ ਖੋਲ ਕੇ ਖੜੂ, ਕਿਉਂਕਿ ਹਵਾਨਾ ਸਾਰਾ ਫਿਟਿੰਗ ਵਾਲਾ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਬਾਈ ਪੂਛ ਫੜੀ ਮਾੜੀ ਜੀ ਦੀ। ਸੋ ਇਹ ਸੋਹਣੇ ਰੰਗ ਦੀ, ਸੋਹਣੇ ਢਾਂਚੇ ਦੀ ਵੈੜ ਦੱਸੋ, ਦੂਜਾ ਸੂਆ ਸੂੰਦੀ, ਦਸ ਦਿਨਾਂ ਦੀ ਹਜੇ ਕੱਚੀ, ਛੱਡ ਦਿਓ ਬਾਈ। ਸੋ ਇਹ ਵੀ ਤੁਸੀਂ ਦੇਖੋ। ਇੱਕ ਤੁਹਾਨੂੰ ਸੂਈ ਸਵਾਈ ਵੈੜ ਦਿਖਾਉਣੇ ਆ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਰਾਜੂ ਬਾਈ ਕਦੋਂ ਸੂਈ ਹੈ ਇਹ?
ਇਹ ਰਾਤ ਹੀ ਸੂਈ ਹੈ ਜੀ, ਜੇਰ ਜੂਰ ਦੀ ਬਈ ਕੰਪਲੀਟ ਆ, ਸੁਬਾਹ ਹੀ ਜੇਰ ਪਈ ਹੈ।
ਠੀਕ ਹੈ।
ਦੂਜੇ ਸੂਏ ਸੂਈ ਆ ਜੀ, ਪਹਿਲਾਂ ਨੇ ਛੱਬੀ ਕਿਲੋ ਦੁੱਧ ਦਿੱਤਾ ਜੀ ਇਹਨੇ।
ਹੂੰ, ਕੀ ਭਾਅ ਰਹੂਗਾ ਬਾਈ?
ਇਹਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਮੁੱਲ ਆ ਬਈ, ਇੱਕ ਪੰਦਰਾਂ ਦੀ ਦੇਣੀ ਹੈ ਜੀ।
ਠੀਕ ਹੈ ਦੋਸਤੋ, ਇੱਕ ਲੱਖ ਤੇ ਤੀਹ ਹਜ਼ਾਰ ਰੇਟ, ਇੱਕ ਪੰਦਰਾਂ ਦੀ ਇਹ ਮਿਲ ਜੂਗੀ।
ਹਾਂਜੀ,
ਹਵਾਨੇ ਤੇ ਨਾੜਾਂ ਤੁਸੀਂ ਇਹਦੇ ਦੇਖੋ, ਥਾਣੇ ਦਾ ਹੱਥੀਂ ਚੁਆਈ ਵਾਲਾ ਬਿਲਕੁਲ।
ਵੱਛੀ ਆ ਮਗਰ ਜੀ।
ਸੋ ਤੁਰ ਗਏ ਬਈ ਥੋੜੇ। ਦੋਸਤੋ ਬੱਚਾ ਵੱਛੀ ਜਿੰਨਾ ਕੁ ਤੁਰ ਸਕਦੀ ਹੋਈ ਓਨਾ ਤੋਰ ਕੇ ਦਿਖਾ ਦਿਆਂਗੇ। ਬੱਚੇ ਦੀ ਖਿੱਚ ਕਈ ਵਾਰ ਪਸ਼ੂ ਵੱਧ ਕਰਦਾ ਹੁੰਦਾ, ਸੋ ਫਿਰ ਵੀ ਤੁਹਾਨੂੰ ਇਸ ਤਰੀਕੇ ਨਾਲ ਤੋਰ ਕੇ ਦਿਖਾ ਦਿੰਦੇ ਹਾਂ। ਘੁਮਾ ਲਾ ਬਾਈ ਇੱਥੋਂ ਹੀ ਵਾਪਸ। ਸੋ ਇਹ ਦੱਸੋ ਬਿਲਕੁਲ ਤਾਜ਼ੀ ਸੂਈ ਹੈ, ਬੱਚੇ ਤੇ ਜਾਊਗੀ ਥੋੜਾ ਖਿੱਚ ਕੇ, ਕਿਉਂਕਿ ਤਾਜ਼ਾ ਸੂਆ ਪਸ਼ੂ ਬੱਚੇ ਦੀ ਖਿੱਚ ਕਰਦਾ ਹੁੰਦਾ। ਸੋ ਇਹ ਵੱਛੀ ਹੈ ਦੋਸਤੋ, ਤੇ ਵੱਛੀ ਵੀ ਬੜੀ ਚੰਗੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਮਿਲ ਜੂਗੀ। ਰੇਟ ਬਾਈ ਕਹਿੰਦਾ ਭਾਵੇਂ ਇੱਕ ਲੱਖ ਤੇ ਤੀਹ ਹਜ਼ਾਰ ਕਰਾ ਲਓ ਇਹਦਾ। ਸੋ ਵੱਛੀ ਵਾਲੀ ਇਹ ਗਾਂ ਤੁਹਾਨੂੰ ਲਾਸਟ ਉੱਤੇ ਦਿਖਾ ਰਹੇ ਹਾਂ। ਸੋ ਅੱਜ ਦੀ ਵੀਡੀਓ ਦੇ ਇਹ ਤਿੰਨ ਨਗ ਬਾਈ ਕੋਲ ਵਿਕਾਊ ਸੀ, ਤਿੰਨੇ ਤੁਹਾਨੂੰ ਦਿਖਾਤੇ ਹੈ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਕਰਨੀ ਹੈ। ਪਸ਼ੂ ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਤੁਸੀਂ ਖਰੀਦ ਲਿਓ। ਮਿਹਰਬਾਨੀ।